Chandigarh ਪ੍ਰਸ਼ਾਸਨ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਔਰ ਭਗਵਾਨ Valmiki ਮਹਾਰਾਜ ਜੀ ਦੇ ਮੰਦਰਾਂ ਨੂੰ ਢਾਉਣ ਦਾ ਇੱਕ ਨੋਟੀਫਿਕੇਸ਼ਨ ਜਿੱਦਾਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਤਾਂ ਐਸਸੀ ਭਾਈਚਾਰੇ ਦੇ ਵਿੱਚ ਭਾਰੀ ਰੋਸ ਪਾਇਆ ਗਿਆ। Ravidassia ਸਮਾਜ ਦੀਆਂ ਜਥੇਬੰਦੀਆਂ, ਸਭਾਵਾਂ, ਸੰਤ ਸਮਾਜ ਵੱਲੋਂ ਤਿੱਖੀ ਜਿਹੜੀ ਹੈ ਇਸ ਫੈਸਲੇ ਦੇ ਉੱਤੇ ਪ੍ਰਤੀਕਿਰਿਆ ਦਿੱਤੀ ਗਈ, ਜਿਸ ਦੇ ਤਹਿਤ 30 ਜੂਨ ਨੂੰ ਵੱਡਾ ਇਕੱਠ ਜਿਹੜਾ ਚੰਡੀਗੜ੍ਹ ਵਿਖੇ ਕੀਤਾ ਜਾ ਰਿਹਾ। Guru Ravidass Tiger force ਦੇ ਪ੍ਰਧਾਨ ਜੱਸੀ ਤੱਲ੍ਹਣ ਨੇ ਕਿਹਾ ਹੈ ਕਿ ਜਿਹੜੇ ਸਾਥੀ ਫਗਵਾੜੇ, ਜਲੰਧਰ ਦੇ ਲਾਗੇ ਛਾਗੇ ਹਨ, ਉਹ ਇਤਿਹਾਸਿਕ ਸਥਾਨ ਚੱਕ ਹਕੀਮ ਵਿਖੇ 9 ਵਜੇ ਤੋਂ ਪਹਿਲਾਂ ਪਹੁੰਚਣ ਔਰ ਜਿਨ੍ਹਾਂ ਕੋਲ ਸਾਧਨ ਹੈਗੇ ਆ ਉਹ ਵੀ ਪਹੁੰਚਣ, ਜਿਨ੍ਹਾਂ ਕੋਲ ਨਹੀਂ ਸਾਧਨ ਹੈਗੇ, ਜੱਸੀ ਤੱਲ੍ਹਣ ਪ੍ਰਧਾਨ ਨੇ ਕਿਹਾ ਕਿ ਉਹਨਾਂ ਨੂੰ ਜਿਹੜਾ ਆ ਸਾਧਨ Guru Ravidass Tiger force ਦੇ ਵੱਲੋਂ ਜਿਹੜੇ ਮੁਹੱਈਆ ਕਰਵਾਏ ਜਾਣਗੇ, ਉਹ ਤਿਆਰ ਹੋ ਕੇ 9 ਵਜੇ ਤੋਂ ਪਹਿਲਾਂ ਚੱਕ ਹਕੀਮ ਪਹੁੰਚਣ ਔਰ ਜਿਹੜੇ ਸਾਥੀ ਸਿੱਧੇ ਜਾਣੇ ਆ ਉਹ 11 ਵਜੇ ਤੋਂ ਪਹਿਲਾਂ ਪਹਿਲਾਂ ਅਨਾਜ ਮੰਡੀ ਚੰਡੀਗੜ੍ਹ ਉੱਥੇ ਪਹੁੰਚਣ, ਤਾਂ ਕਿ ਵੱਡੇ ਕਾਫਲੇ ਦੇ ਨਾਲ ਇਕੱਠੇ ਹੋ ਕੇ ਜਿਹੜਾ 30 ਜੂਨ ਦੀ ਮੀਟਿੰਗ ਦੇ ਵਿੱਚ ਪਹੁੰਚਿਆ ਜਾਵੇ। ਕੀ ਕਿਹਾ ਜੱਸੀ ਤੱਲ੍ਹਣ ਨੇ, ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ। ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਸਨਮਾਨ ਵਿੱਚ ਵੱਡੇ ਲੈਵਲ ਤੇ ਗੁਰੂ ਰਵਿਦਾਸ ਮਹਾਰਾਜ ਦੇ ਪੁੱਤਰ ਜਿਹੜੇ ਆ ਰਹੇ ਮੈਦਾਨ ਵਿੱਚ। ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਜੈ Valmiki, ਜੈ ਭੀਮ। ਸੋ 30 ਜੂਨ ਨੂੰ ਜਿਹੜੀ ਵਿਸ਼ੇਸ਼ ਮੀਟਿੰਗ ਜਿਹੜੀ ਆ ਚੰਡੀਗੜ੍ਹ ਵਿੱਚ ਵਿਕਾਸ ਨਗਰ ਮੌਲੀ ਦੇ ਵਿੱਚ ਰੱਖੀ ਗਈ ਹੈ, ਜੋ Shri Guru Ravidass ਮਹਾਰਾਜ ਦਾ ਗੁਰੂ ਘਰ ਜਿਹੜਾ ਢਾਉਣ ਦੇ ਉਦੇਸ਼ ਜਿਹੜੇ ਜਾਰੀ ਕੀਤੇ ਹਨ ਅਤੇ ਭਗਵਾਨ Valmiki ਮਹਾਰਾਜ ਦੇ ਮੰਦਿਰ ਵੀ ਜਿਹੜੇ ਢਾਉਣ ਦੇ ਉਦੇਸ਼ ਕੀਤੇ ਜਾਣ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸਮੇਂ ਸਿਰ ਜਿਹੜਾ ਆ ਸਾਥੀ ਜਿਹੜੇ ਜ਼ਿਲ੍ਹਾ ਜਲੰਧਰ ਦੇ, ਜ਼ਿਲ੍ਹਾ ਹੁਸ਼ਿਆਰਪੁਰ ਦੇ, ਜ਼ਿਲ੍ਹਾ ਕਪੂਰਥਲੇ ਦੇ ਜਿਹੜੇ ਨਜ਼ਦੀਕ ਸਾਥੀ ਹਨ, ਜਿਨ੍ਹਾਂ ਕੋਲ ਤਾਂ ਸਾਧਨ ਹੈਗੇ ਆ, ਉਹ ਤਾਂ ਸਮੇਂ ਸਿਰ 9 ਵਜੇ ਚੱਕ ਹਕੀਮ ਫਗਵਾੜਾ ਪਹੁੰਚ ਜਾਣ ਅਤੇ ਜਿਨ੍ਹਾਂ ਸਾਥੀਆਂ ਕੋਲ ਇਹਨਾਂ ਹਲਕਿਆਂ ਦੇ ਵਿੱਚ ਜਿਹੜੇ ਆ ਜਾਣ ਨੂੰ ਸਾਧਨ ਨਹੀਂ ਹੈਗੇ, ਉਹਨਾਂ ਨੂੰ ਖਾਸ ਪ੍ਰਬੰਧ ਜਿਹੜਾ Guru Ravidass Tiger force ਵੱਲੋਂ ਕੀਤਾ ਗਿਆ। ਉਹ ਸਾਰੇ ਸਾਥੀ ਜਿਹੜਾ ਸਮੇਂ ਸਿਰ ਚੱਕ ਹਕੀਮ ਫਗਵਾੜਾ ਵਿੱਚ ਪਹੁੰਚਣ ਅਤੇ ਜਿਹੜੇ ਹੋਰ ਜ਼ਿਲ੍ਹਿਆਂ ਦੇ ਸਾਥੀ ਆ ਉਹ ਸਿੱਧਾ ਜਿਹੜਾ ਵੇਰਕਾ ਚੌਂਕ ਮੋਹਾਲੀ ਦੇ ਨਾਲ ਅਨਾਜ ਮੰਡੀ ਆ, ਉੱਥੇ ਪਾਣੀ ਦਾ ਵੀ ਪੀਣ ਦਾ ਪ੍ਰਬੰਧ ਕੀਤਾ, ਛਬੀਲ ਦਾ ਪ੍ਰਬੰਧ ਕੀਤਾ। ਉਹ ਜਿਹੜੇ ਸਾਥੀ ਜਿਹੜੇ ਹੋਰ ਜ਼ਿਲ੍ਹਿਆਂ 'ਚੋਂ ਪਹੁੰਚਣ ਲੱਗੇ ਆ, ਉਹ ਸਾਰੇ ਸਾਥੀ ਸਿੱਧਾ ਹੀ ਜਿਹੜਾ ਉੱਥੇ 11 ਵਜੇ ਤੋਂ ਪਹਿਲਾਂ ਉੱਥੇ ਅਨਾਜ ਮੰਡੀ ਮੋਹਾਲੀ ਜਿਹੜਾ ਵੇਰਕਾ ਚੌਂਕ ਮੋਹਾਲੀ ਦੇ ਨਾਲ ਉੱਥੇ ਸਮੇਂ ਪਹੁੰਚਣ, ਤਾਂ ਜੋ ਉੱਥੇ ਇਕੱਠੇ ਆਪਾਂ ਇੱਕੋ ਸਾਰ ਜਿਹੜੇ ਆ ਉਹ ਵਿਕਾਸ ਨਗਰ ਮੌਲੀ ਦੇ ਵਿੱਚ ਗੁਰੂ ਘਰ 'ਚ ਆਪਾਂ 12 ਵਜੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਊਗੀ। ਸੋ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੇ ਮਿਸ਼ਨ ਵਿੱਚ ਨਾ ਰਹਿ ਸਕੇ। ਸੋ Guru Ravidass Tiger force ਵੱਲੋਂ ਉਹ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕ ਹਕੀਮ ਤੱਕ ਪਹੁੰਚੋ, ਅੱਗੇ ਲਿਜਾਣਾ ਜਿਹੜਾ ਉਹ ਸਾਡਾ ਕੰਮ ਹੈ। ਸੋ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ। ਉੱਥੇ ਇਕੱਠੇ ਆਪਾਂ ਇੱਕੋ ਸਾਰ ਜਿਹੜੇ ਆ ਉਹ ਵਿਕਾਸ ਨਗਰ ਮੌਲੀ ਦੇ ਵਿੱਚ ਗੁਰੂ ਘਰ 'ਚ ਆਪਾਂ 12 ਵਜੇ ਤੋਂ ਪਹਿਲਾਂ ਐਂਟਰ ਕਰਕੇ ਉੱਥੇ ਮੀਟਿੰਗ ਜਿਹੜੀ ਆ ਪੂਰੇ 12 ਵਜੇ ਜਿਹੜੀ ਆ ਉਹ ਸ਼ੁਰੂ ਕੀਤੀ ਜਾਊਗੀ। ਸੋ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਸਾਥੀ ਸਾਧਨ ਕਰਕੇ ਆਪਣੇ ਮਿਸ਼ਨ ਵਿੱਚ ਨਾ ਰਹਿ ਸਕੇ। ਸੋ Guru Ravidass Tiger force ਵੱਲੋਂ ਉਹ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਬਸ ਗੁਰੂ ਘਰ ਚੱਕ ਹਕੀਮ ਤੱਕ ਪਹੁੰਚੋ, ਅੱਗੇ ਲਿਜਾਣਾ ਜਿਹੜਾ ਉਹ ਸਾਡਾ ਕੰਮ ਹੈ। ਸੋ ਸਾਰਿਆਂ ਨੂੰ ਜੈ ਗੁਰਦੇਵ, ਜੈ ਭੀਮ।